ਨਮਸਕਾਰ ਦੋਸਤੋ, ਮੈਂ ਜਤਿਨ ਸਿੰਗਲਾ ਮੁੜ ਤੋਂ ਸਵਾਗਤ ਕਰਦਾ ਤੁਹਾਡਾ Balaji Education Point ਦੇ ਪ੍ਰਾਈਵੇਟ ਚੈਨਲ ਤੇ। ਦੋਸਤੋ, ਫਾਈਨਲੀ pstet ਦੇ ਨੰਬਰ ਜਿਹੜੇ ਨੇ ਉਹ ਆਊਟ ਹੋ ਗਏ ਨੇ। pstet ਦੇ ਫਾਈਨਲ ਜੋ ਰਿਜ਼ਲਟ ਹੈ ਉਹ ਵੀ ਆਊਟ ਹੋ ਚੁੱਕਿਆ ਹੈ। ਬਹੁਤ ਸਾਰੇ ਚੈਨਲਾਂ ਨੇ ਤੁਹਾਨੂੰ ਦੱਸਤਾ ਹੋਊਗਾ ਕਿ pstet ਦਾ ਰਿਜ਼ਲਟ ਆ ਗਿਆ, ਸਾਡੇ ਇੰਨੇ ਬੱਚੇ ਕਲੀਅਰ ਹੋ ਗਏ। ਬਟ ਇਹੋ ਜਿਹੀਆਂ ਕੁਝ ਗੱਲਾਂ ਜੋ ਮੈਨੂੰ ਲੱਗਦਾ ਹੈ ਕੁਝ ਬੱਚਿਆਂ ਦੇ ਦਿਲ ਦੀਆਂ ਗੱਲਾਂ ਜੋ ਹਲੇ ਤੱਕ ਕੋਈ ਚੈਨਲ ਨਹੀਂ ਕਰ ਪਾਇਆ, ਉਹ ਮੈਂ ਅੱਜ ਕਰਨ ਦੀ ਗੱਲ ਕਰੂੰਗਾ। ਕੀ ਗੱਲ ਕਰਨੀ ਹੈ ਅੱਜ ਆਪਾਂ? ਅੱਜ ਆਪਾਂ ਗੱਲ ਕਰਨੀ ਹੈ ਕਿ ਬਹੁਤ ਸਾਰੇ ਬੱਚੇ pstet ਦੇ ਰਿਜ਼ਲਟ ਤੋਂ ਬਾਅਦ ਆਪਦੇ ਆਪ ਨੂੰ ਮਾਯੂਸ ਮਹਿਸੂਸ ਕਰ ਰਹੇ ਹੋਣਗੇ ਵੀ ਯਾਰ ਮੇਰਾ ਤਾਂ pstet clear ਨਹੀਂ ਹੋਇਆ, ਮੇਰਾ pstet ਇੱਕ ਨੰਬਰ ਤੇ ਰਹਿ ਗਿਆ, ਮੈਂ ਤਾਂ ਚਾਰ ਵਾਰ ਪੀਐਸ ਦੇ ਚੁੱਕੀ ਹਾਂ, ਮੇਰਾ pstet clear ਨਹੀਂ ਹੋਇਆ, ਮੈਨੂੰ ਗ੍ਰੇਸ ਮਾਰਕਸ ਨਹੀਂ ਮਿਲੇ, ਪੇਪਰ ਦੇ ਵਿੱਚ ਪੈਸਾ ਚੱਲਦਾ ਹੈ। ਇਹੋ ਜਿਹੇ ਬਹੁਤ ਸਾਰੇ ਸੈਲਫ ਡਾਊਟ ਨੇ ਜਿਹੜੇ ਉਹ ਬੱਚੇ ਦੇ ਦਿਮਾਗ ਦੇ ਵਿੱਚ ਆਉਂਦੇ ਨੇ। ਤਾਂ ਇਹ ਵੀਡੀਓ ਅੰਤ ਤੱਕ ਜ਼ਰੂਰ ਦੇਖਣੀ ਹੈ। ਜਿਹੜੇ ਬੱਚੇ ਇਸ ਵਾਰ pstet clear ਨਹੀਂ ਕਰ ਪਾਏ, ਉਹਨਾਂ ਦੀ ਫੇਲਿਅਰ ਦੇ ਤਿੰਨ ਸਭ ਤੋਂ ਵੱਡੇ ਰੀਜ਼ਨ ਮੈਂ ਤੁਹਾਨੂੰ ਦੱਸੂੰਗਾ according to my eleven year of experience. ਸਾਡੇ ਬਹੁਤ ਸਾਰੇ ਲਗਭਗ ਤੀਹ ਤੋਂ ਜ਼ਿਆਦਾ ਬੱਚਿਆਂ ਦੇ ਤਾਂ ਐਡਮਿਟ ਕਾਰਡ ਮੈਂ ਤੁਹਾਨੂੰ ਦਿਖਾਊਂਗਾ ਜਿਹਦੇ ਵਿੱਚ ਉਹਨਾਂ ਦਾ ਕਲੀਅਰ ਹੋਇਆ ਹੈ। ਲਗਾਤਾਰ ਬੱਚਿਆਂ ਦੇ ਆਈ ਜਾ ਰਹੇ ਨੇ ਵੀ ਸਰ ਮੇਰਾ ਵੀ ਕਲੀਅਰ, ਮੇਰਾ ਵੀ ਕਲੀਅਰ। ਮੈਂ ਦਿਖਾਉਂਦਾ ਦਿਖਾਉਂਦਾ ਥੱਕ ਜੂੰਗਾ। ਅਪਰੋਕਸੀਮੇਟਲੀ ਮੇਰਾ ਮੰਨਣਾ ਹੈ ਕਿ ਸਾਡੇ ਕੋਲੇ ਲਗਭਗ ਲਗਭਗ ਚਾਲੀ ਪਲੱਸ ਜਿਹੜੀਆਂ ਨੇ ਬੱਚੇ ਦੇ pstet clear ਹੋ ਚੁੱਕੇ ਨੇ ਹਲੇ ਤੱਕ, ਤੇ ਇਹ ਅਨੁਮਾਨ ਹੈ ਵੀ ਇਹ ਨੀਅਰ ਕਿਤੇ ਅੱਸੀ ਪਲੱਸ ਤੱਕ ਜਾਊਗਾ। ਹਲੇ ਤੱਕ ਚਾਲੀ ਪਲੱਸ ਬੱਚੇ ਭੇਜ ਚੁੱਕੇ ਨੇ, ਮੈਂ ਤੁਹਾਨੂੰ ਦਿਖਾਊਂਗਾ ਵੀ। Hello, this lecture is presented by me, my name is Jatin Singla. ਅੱਜ ਦੀ ਵੀਡੀਓ ਬਣਾਉਣ ਦਾ ਸਭ ਤੋਂ ਮੇਨ ਮੁੱਦਾ ਹੈ ਤੁਹਾਨੂੰ ਇਹ ਦੱਸ ਸਕਣਾ ਕਿ ਤੁਹਾਡੇ ਫੇਲਿਅਰ ਦੇ ਤਿੰਨ ਸਭ ਤੋਂ ਵੱਡੇ ਕਾਰਨ ਕੀ ਨੇ। What are the three main reason ਇੱਕ ਬੱਚੇ ਦੇ ਫੇਲਿਅਰ ਦੇ pstet 'ਚ? ਬੱਚੇ 'ਚ ਕੋਈ ਕਮੀ ਨਹੀਂ ਹੈਗੀ, ਕਮੀ ਹੈ YouTube ਦੇ ਵਿੱਚ, ਕਮੀ ਹੈ YouTube ਦੇ teacher ਦੇ ਵਿੱਚ, ਕਮੀ ਹੈ ਇਸ ਬਿਜ਼ਨਸ ਮਾਈਂਡ ਦੇ ਵਿੱਚ। ਕਲੀਅਰ ਹੈ? ਕਈ ਚੈਨਲ ਬਹੁਤ ਖੂਬਸੂਰਤ YouTube ਪੜ੍ਹਾ ਰਹੇ ਨੇ, ਉਹਨਾਂ ਦੇ ਬਹੁਤ ਸਾਰੇ ਬੱਚੇ ਕਲੀਅਰ ਹੋਏ ਨੇ, ਪੰਜਾਹ ਪੰਜਾਹ, ਸੌ ਸੌ, ਉਹਨਾਂ ਨੂੰ ਮੁਬਾਰਕਾਂ। ਜਿਨ੍ਹਾਂ ਬੱਚਿਆਂ ਦਾ ਕਲੀਅਰ ਹੋ ਗਿਆ ਉਹਨਾਂ ਨੂੰ ਮੁਬਾਰਕਾਂ, ਉਹ ਆਪਦੇ master cadre ਦੀ ਤਿਆਰੀ ਸ਼ੁਰੂ ਕਰੋ। ਲੇਕਿਨ ਬਹੁਤ ਸਾਰੇ ਇਹੋ ਜਿਹੇ ਮਿਹਨਤੀ ਬੱਚੇ ਨੇ ਜਿਹੜੇ pstet clear ਨਹੀਂ ਕਰ ਪਾਏ। ਉਹਦਾ ਕਾਰਨ ਹੈ YouTube ਦਾ ਕੂੜਾ, YouTube ਦਾ ਕਬਾੜਾ। ਕੀ ਕਰਦੇ ਨੇ? ਅਸੀਂ ਮੈਰਾਥਨ ਲੈ ਕੇ ਆ ਰਹੇ ਹਾਂ ਜੀ, ਮੈਰਾਥਨ, pstet ਦੀ ਮੈਰਾਥਨ, ਕਰੋ ਸੌ ਕੁਐਸਚਨ ਪੱਕੇ। pstet ਦੇ ਫੇਲਿਅਰ ਹੋਣ ਦਾ ਸਭ ਤੋਂ ਵੱਡਾ ਕਾਰਨ ਕੀ ਹੈ? ਬੱਚੇ ਵਿੱਚ ਬੁੱਕ ਰੀਡਿੰਗ ਦੀ ਹੈਬਿਟ ਦਾ ਖਤਮ ਹੋ ਜਾਣਾ। ਅਨਲੈਸ ਔਰ ਅੰਟਿਲ ਤੁਹਾਡੇ ਵਿੱਚ ਬੁੱਕ ਰੀਡਿੰਗ ਦੀ ਹੈਬਿਟ ਨਹੀਂ ਹੈਗੀ, ਤੁਹਾਡੇ ਵਿੱਚ ਥਿਊਰੀ ਨੂੰ ਡਿਟੇਲ ਦੇ ਵਿੱਚ ਪੜ੍ਹਨ ਦੀ ਹੈਬਿਟ ਨਹੀਂ ਹੈਗੀ, ਓਨੀ ਦੇਰ ਤੱਕ ਤੁਹਾਡਾ pstet clear ਨਹੀਂ ਹੁੰਦਾ। ਬੱਚਾ ਕੀ ਕਹਿੰਦਾ? ਸਰ ਜੀ, ਕੁਐਸਚਨ ਦੇ ਦਿਓ ਦੋ ਸੌ ਕਿਸੇ ਟੌਪਿਕ ਤੇ, ਮੈਂ ਰੱਟਾ ਮਾਰ ਲੂੰ। ਅਗਰ ਕੁਐਸਚਨ ਨੂੰ ਰੱਟਾ ਮਾਰ ਕੇ pstet clear ਹੁੰਦਾ ਤਾਂ ਵੀਰੇ ਪੂਰੀ ਦੁਨੀਆ ਦਾ pstet clear ਹੋ ਜਾਂਦਾ, ਫੇਲ ਹੀ ਕਿਉਂ ਹੁੰਦੇ? ਤਾਂ ਪਹਿਲਾ ਮੇਨ ਰੀਜ਼ਨ ਬੁੱਕ ਰੀਡਿੰਗ ਦੀ ਹੈਬਿਟ ਦਾ ਬੱਚੇ 'ਚ ਖਤਮ ਹੋ ਜਾਣਾ। ਦੂਸਰਾ main reason previous year paper ਨੂੰ ਸੋਲਵ ਨਾ ਕਰਨਾ। ਜਿਹੜੇ ਪ੍ਰੀਵੀਅਸ ਈਅਰ ਪੇਪਰ ਨੇ, ਉਸ ਪੈਟਰਨ ਨੂੰ ਸੋਲਵ ਨਾ ਕਰਨਾ। ਜਦ ਬੱਚੇ ਦਾ ਸਿਲੇਬਸ ਖਤਮ ਹੋ ਜਾਂਦਾ ਹੈ, ਰਿਵੀਜ਼ਨ ਕਰਨ ਤੋਂ ਬਾਅਦ ਘੱਟੋ ਘੱਟ ਉਹ ਪਿਛਲੇ ਲਗਭਗ ਦਸ ਸਾਲ ਦੇ ਪੇਪਰ ਆਪਦੇ ਹੱਥ ਨਾਲ ਟਾਈਮ ਲਗਾ ਕੇ ਸੋਲਵ ਕਰੇ, ਮੈਂ ਤੁਹਾਨੂੰ ਗਰੰਟੀ ਕਹਿੰਦਾ ਪੱਚੀ ਤੋਂ ਤੀਹ ਪਰਸੈਂਟ, ਪੱਚੀ ਤੋਂ ਲੈ ਕੇ ਤੀਹ ਪਰਸੈਂਟ ਉਹਦਾ ਰਿਜ਼ਲਟ ਜੋ ਹੈ ਪੋਜ਼ਿਟਿਵ ਹੋ ਜਾਊਗਾ, ਨੰਬਰ ਜ਼ਿਆਦਾ ਆਉਣਗੇ। ਪਹਿਲਾ ਕਾਰਨ ਹੈ ਉਹਦੇ ਵਿੱਚ ਥਿਊਰੀ ਪੜ੍ਹਨ ਦੀ ਹੈਬਿਟ ਨਾ ਹੋਣਾ, ਬੁੱਕ ਰੀਡਿੰਗ ਦੀ ਹੈਬਿਟ ਨਾ ਹੋਣਾ, ਪੀਡੀਐਫ ਰੀਡ ਕਰਨ ਦੀ ਹੈਬਿਟ ਨਾ ਹੋਣਾ। ਤੀਸਰਾ ਕਾਰਨ ਕੀ ਹੈ? ਸਭ ਤੋਂ ਵੱਡਾ ਕਾਰਨ, ਨੋਟਸ ਮੇਕਿੰਗ ਦੀ ਹੈਬਿਟ ਨਹੀਂ ਹੈਗੀ। ਉਹਨੂੰ ਲੱਗਦਾ ਹੈ ਸਭ ਕੁਝ ਮੈਨੂੰ ਲਿਖਿਆ ਲਿਖਾਇਆ ਮਿਲ ਜੇ। ਉਹਦੇ ਕੋਲੇ ਕੀ ਨਹੀਂ ਹੈਗੀ? Notes making. ਆਪਦੇ ਹੱਥ ਨਾਲ ਆਪਦੀ ਭਾਸ਼ਾ ਦੇ ਵਿੱਚ ਉਹ ਨੋਟਸ ਨਹੀਂ ਬਣਾ ਰਿਹਾ। ਨੋਟਸ ਮੇਕਿੰਗ ਹੈਬਿਟ ਦਾ ਖਤਮ ਹੋ ਜਾਣਾ, ਨੋਟਸ ਮੇਕਿੰਗ ਹੈਬਿਟ ਦਾ ਕੀ ਹੋ ਜਾਣਾ? ਖਤਮ ਹੋ ਜਾਣਾ। ਉਹਨਾਂ ਨੂੰ ਲੱਗਦਾ ਹੈ ਕਿ ਮਹੀਨਾ ਪਹਿਲਾਂ pstet paper ਦੀ ਤਿਆਰੀ ਕਰ ਲਾਂਗੇ, ਸਾਡਾ pstet clear ਹੋ ਜਾਊਗਾ। ਨਹੀਂ, ਜਲਦੀ ਸਟਾਰਟ ਕਰੋ, as early as you can। ਜਿੰਨੀ ਜਲਦੀ ਤੁਸੀਂ ਕਰ ਸਕਦੇ ਹੋ, ਓਨੀ ਜਲਦੀ pstet ਦੇ ਪੇਪਰ ਦੀ ਤਿਆਰੀ ਸ਼ੁਰੂ ਕਰੋ। ਬੱਚੇ ਕੀ ਕਰਦੇ ਨੇ? ਚੱਲ ਭਾਈ, ਅਗਸਤ ਨਵੰਬਰ ਦੇ ਵਿੱਚ pstet ਦਾ ਨੋਟੀਫਿਕੇਸ਼ਨ ਆਊਗਾ, ਮਹੀਨਾ ਪਹਿਲਾਂ ਪੜ੍ਹ ਲਾਂਗੇ, pstet clear ਕਰ ਲਾਂਗੇ। ਨਹੀਂ, ਘੱਟੋ ਘੱਟ ਤਿੰਨ ਤੋਂ ਚਾਰ ਮਹੀਨੇ ਦੀ ਕੋਚਿੰਗ ਚਾਹੀਦੀ ਹੈ pstet ਵਾਸਤੇ। ਕਿਰਪਾ ਕਰਕੇ ਇਹ ਗੱਲ ਯਾਦ ਰੱਖਿਓ, minimum you need three to four months। ਤਿੰਨ ਤੋਂ ਚਾਰ ਮਹੀਨਿਆਂ ਦੀ ਤੁਹਾਨੂੰ ਸਟੱਡੀ ਚਾਹੀਦੀ ਹੈ pstet ਵਾਸਤੇ। ਤੁਸੀਂ ਸਾਡੇ ਕੋਲੇ ਤਿਆਰੀ ਕਰੋ, ਤੁਸੀਂ ਕਿਸੇ ਹੋਰ ਇੰਸਟੀਚਿਊਟ ਕੋਲੇ ਤਿਆਰੀ ਕਰੋ, ਤੁਹਾਨੂੰ ਐਟਲੀਸਟ ਤਿੰਨ ਤੋਂ ਚਾਰ ਮਹੀਨੇ ਪਹਿਲਾਂ pstet ਦੀ ਤਿਆਰੀ ਕਰਨੀ ਪਊਗੀ। ਇਹ ਗੱਲ ਮੇਰੀ ਤੁਸੀਂ ਯਾਦ ਰੱਖਿਓ, it's a very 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 important. Clear ਹੈ? ਤਿੰਨ ਚੀਜ਼ਾਂ ਜੋ ਬੱਚੇ ਦੇ ਫੇਲੀਅਰ ਦੇ ਵਿੱਚ ਰਿਸਪੌਂਸੀਬਲ ਨੇ: ਬੁੱਕ ਰੀਡਿੰਗ ਦੀ ਹੈਬਿਟ ਨਹੀਂ ਹੈਗੀ ਉਹਦੇ ਵਿੱਚ, ਪ੍ਰੀਵੀਅਸ ਈਅਰ ਪੈਟਰਨ ਨੂੰ ਦੇਖ ਕੇ ਪਿਛਲੇ ਦਸ ਸਾਲ ਦੇ ਪੇਪਰ ਸੋਲਵ ਨਹੀਂ ਕਰ ਰਿਹਾ, ਤੀਸਰਾ ਉਹਦੇ ਵਿੱਚ ਆਪਦੇ ਹੱਥ ਨਾਲ ਨੋਟਸ ਬਣਾਉਣ ਦੀ ਜੋ ਹੈ ਹੈਬਿਟ ਖਤਮ ਹੋ ਗਈ। ਸਰ, ਪੀਡੀਐਫ ਪੂਰਾ ਤੁਸੀਂ ਦੇ ਦਿਓ, ਸਾਰਾ ਅਸੀਂ ਪੜ੍ਹ ਲਾਂਗੇ। ਸਰ, ਪੱਕੀ ਪਕਾਈ ਖੀਰ ਦੇ ਦਿਓ, ਅਸੀਂ ਖਾ ਕੇ ਡਕਾਰ ਮਾਰ ਲਾਂਗੇ, ਸਾਡਾ pstet clear ਹੋ ਜੂ। ਕਈ ਬੱਚੇ ਇੰਨੇ ਜ਼ਿਆਦਾ ਆਮ ਘਰਾਂ ਦੇ ਮੁੰਡੇ ਕੁੜੀਆਂ, ਗਰੀਬ ਘਰਾਂ ਦੇ ਮੁੰਡੇ ਕੁੜੀਆਂ ਇੰਨੇ ਜ਼ਿਆਦਾ ਮਿਹਨਤੀ ਨੇ, ਉਹਨਾਂ ਨੇ ਮੇਰੀਆਂ ਸੱਠ ਤੋਂ ਜ਼ਿਆਦਾ ਫ੍ਰੀ ਵੀਡੀਓਜ਼ ਦੇਖ ਕੇ ਇੱਕ ਇੱਕ ਚੀਜ਼ ਦੇ ਆਪ ਨੋਟਸ ਬਣਾਏ। ਮੇਰੀ ਵੀਡੀਓ ਥੱਲੇ ਜਾ ਕੇ ਦੇਖ ਲਓ pstet ਦੀ, ਉਹਨਾਂ ਦਾ ਫ੍ਰੀ ਦੇ ਵਿੱਚ ਬਿਨਾਂ ਕੋਰਸ ਲਿੱਤੇ ਪੇਪਰ ਕੀ ਹੋ ਗਿਆ? ਕਲੀਅਰ ਹੋ ਗਿਆ। ਠੀਕ ਹੈ ਜੀ। ਕਹਿੰਦੇ ਉੱਗਣ ਵਾਲੇ ਉੱਗ ਪੈਂਦੇ ਨੇ ਪਾਰ ਕੇ ਸੀਨਾ ਪੱਥਰਾਂ ਦਾ, ਯਾਦ ਰੱਖਿਓ।
ਕਲੀਅਰ ਹੈ? ਹਲੇ ਵੀ ਟਾਈਮ ਹੈ, ਨਿਰਾਸ਼ ਨਹੀਂ ਹੋਣਾ। ਆਪਾਂ ਦੁਬਾਰਾ ਸਰਕਾਰ ਦਾ ਦਰਵਾਜ਼ਾ ਖੜਕਾਵਾਂਗੇ, ਧਰਨੇ ਧੁਰਨੇ ਲਾਵਾਂਗੇ, ਜਿੰਨੀ ਜਲਦੀ ਹੋ ਸਕੂਗਾ PSTET ਦੀ ਜੋ ਹੈ ਨੋਟੀਫਿਕੇਸ਼ਨ ਦੁਬਾਰਾ ਲੈ ਕੇ ਆਵਾਂਗੇ। ਯੂਨੀਅਨ ਦੇ ਨਾਲ ਸੰਪਰਕ ਕਰਾਂਗੇ ਵੀ ਸਰ ਸਾਡਾ ਸਾਥ ਦਿਓ, ਤਾਂ ਕਿ ਇਸ ਵਾਰ ਦੀ ਜਿਹੜੀ master cadre ਦੀ ਰਿਕਰੂਟਮੈਂਟ ਹੈ, ਉਹਦੇ ਆਉਣ ਤੋਂ ਪਹਿਲਾਂ ਆਪਾਂ PSTET paper ਇੱਕ ਵਾਰੀ ਦੁਬਾਰਾ ਕਢਵਾ ਸਕੀਏ। ਇਸ ਗੱਲ ਨੂੰ ਆਪਾਂ ਕੋਸ਼ਿਸ਼ ਜ਼ਰੂਰ ਕਰ ਸਕਦੇ ਹਾਂ, ਠੀਕ ਹੈ? ਟਰਾਈ ਜ਼ਰੂਰ ਮਾਰ ਸਕਦੇ ਹਾਂ, ਇਸ ਗੱਲ ਤੇ ਆਪਾਂ ਟਰਾਈ ਜ਼ਰੂਰ ਮਾਰ ਸਕਦੇ ਹਾਂ। ਮੇਰੀ ਇੰਨੀ ਕੁ ਗੱਲ ਜ਼ਰੂਰ ਯਾਦ ਰੱਖਿਓ। ਹੁਣ ਮੈਂ ਤੁਹਾਨੂੰ ਦਿਖਾਣਾ ਸਾਡੇ ਅੱਜ ਦੇ ਰਿਜ਼ਲਟ। ਦੇਖੋ, ਪਹਿਲਾ ਬੱਚਾ ਹੈ ਜੀ, ਠੀਕ ਹੈ, ਇੱਕ ਸੌ ਦੋ ਨੰਬਰ। ਨੈਕਸਟ ਆ ਜਾਓ, ਅਗਲਾ ਬੱਚਾ ਸਾਡੇ ਕੋਲੇ ਚੁਰਾਨਵੇਂ। ਨੈਕਸਟ ਆ ਜਾਓ, ਚੁਰਾਨਵੇਂ ਮੈਥ ਐਂਡ ਸਾਇੰਸ ਦੇ ਵਿੱਚੋਂ ਇੱਕ ਸੌ ਸੱਤ number, Taranjit Kaur, math and science ਦੇ ਵਿੱਚੋਂ, ਠੀਕ ਹੈ ਜੀ। ਨੈਕਸਟ ਹੈ ਇਕਾਨਵੇਂ ਨੰਬਰ ਐਸਐਸਟੀ ਦੇ ਵਿੱਚੋਂ, ਤਿਰਾਨਵੇਂ ਨੰਬਰ। ਨੈਕਸਟ ਆ ਜਾਓ, ਚੁਰਾਨਵੇਂ ਨੰਬਰ। ਨੈਕਸਟ ਆ ਜਾਓ, ਚੁਰਾਨਵੇਂ ਨੰਬਰ। ਉਸ ਤੋਂ ਨੈਕਸਟ ਆ ਜਾਓ, ਇੱਕ ਸੌ ਦੋ ਨੰਬਰ। ਉਸ ਤੋਂ ਨੈਕਸਟ ਆ ਜਾਓ, ਪਚਾਸੀ ਨੰਬਰ ਕੁਆਲੀਫਾਈਡ। ਉਸ ਤੋਂ ਅੱਗੇ ਆ ਜਾਓ, ਛਿਆਸੀ ਨੰਬਰ, ਬਿਆਸੀ ਨੰਬਰ, ਬਾਨਵੇਂ ਨੰਬਰ, ਸੌ ਮਾਰਕਸ। ਨੈਕਸਟ ਆ ਜਾਓ, ਬਾਨਵੇਂ ਮਾਰਕਸ। ਨੈਕਸਟ ਆ ਜਾਓ, ਇੱਕ ਸੌ ਚਾਰ। ਨੈਕਸਟ ਆ ਜਾਓ, ਚੁਰਾਸੀ। ਨੈਕਸਟ ਆ ਜਾਓ, ਪਚਾਨਵੇਂ। ਨੈਕਸਟ ਆ ਜਾਓ, ਬਿਆਸੀ। ਨੈਕਸਟ ਆ ਜਾਓ, ਚੁਰਾਸੀ। ਨੈਕਸਟ ਆ ਜਾਓ, ਬਿਆਸੀ। ਨੈਕਸਟ ਆ ਜਾਓ, ਅਠਾਨਵੇਂ। ਨੈਕਸਟ ਆ ਜਾਓ, ਨੱਬੇ, ਠੀਕ ਹੈ। ਨੈਕਸਟ ਆ ਜਾਓ, ਨੱਬੇ। ਲਗਭਗ ਲਗਭਗ ਚਾਲੀ ਪਲੱਸ ਬੱਚਿਆਂ ਦਾ ਰਿਜ਼ਲਟ ਤਾਂ ਮੇਰੇ ਕੋਲੇ ਫੋਨ 'ਚ ਪਿਆ ਹੈ, ਠੀਕ ਹੈ। ਘੱਟੋ ਘੱਟ ਮੇਰੀ ਉਮੀਦ ਹੈ ਵੀ ਅੱਸੀ ਪਲੱਸ ਸਾਡਾ ਬੱਚਾ ਆਨਲਾਈਨ ਆਫਲਾਈਨ PSTET clear ਹੋਇਆ ਹੋ, ਠੀਕ ਹੈ। ਜੇ ਤੁਸੀਂ ਬਿਹਤਰ ਗਾਈਡੈਂਸ ਚਾਹੁੰਦੇ ਹੋ, ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਇੱਕ PSTET ਦਾ WhatsApp group ਮਿਲੂਗਾ। ਚਾਹੇ ਤੁਸੀਂ ਪੇਪਰ ਵਨ ਦੀ ਤਿਆਰੀ ਕਰ ਰਹੇ ਹੋ, ਪੇਪਰ ਟੂ ਦੀ ਤਿਆਰੀ ਕਰ ਰਹੇ ਹੋ, ਐਸਐਸਟੀ ਕੰਬੀਨੇਸ਼ਨ ਹੈ, ਚਾਹੇ ਮੈਥ ਸਾਇੰਸ ਕੰਬੀਨੇਸ਼ਨ ਹੈ, ਉਸ ਗਰੁੱਪ 'ਚ ਐਡ ਹੋ ਜਾਓ। ਜਦ ਤੁਹਾਨੂੰ ਕੰਟੈਂਟ ਦਿਖੂਗਾ, ਤੁਸੀਂ ਵੀਡੀਓ ਦੇਖੋਗੇ, ਤੁਹਾਨੂੰ ਫਰਕ ਦਿਖੂਗਾ, ਤੁਹਾਨੂੰ ਆਪੇ ਪਤਾ ਚੱਲ ਜੂਗਾ ਵੀ ਅਸੀਂ ਐਨ ਸੀ ਆਰ ਟੀ ਦੀ ਇੱਕ ਇੱਕ ਲਾਈਨ ਨੂੰ ਤੋੜ ਤੋੜ ਕੇ ਕੁਐਸਚਨ ਬਣਾ ਬਣਾ, ਥਿਊਰੀ ਬਣਾ ਬਣਾ ਬੱਚਿਆਂ ਨੂੰ ਕਰਾਈ ਹੈ। ਦੂਸਰੀ ਗੱਲ ਕੀ ਹੈ? ਨਿਰਾਸ਼ ਨਹੀਂ ਹੋਣਾ, ਜਿੱਤ ਹਮੇਸ਼ਾ ਲੜਦਿਆਂ ਦੀ ਹੁੰਦੀ ਹੈ, ਠੀਕ ਹੈ। ਅੱਜ ਨਹੀਂ ਤਾਂ ਕੱਲ ਕਾਮਯਾਬੀ ਤੁਹਾਡੀ ਹੈ, ਕੋਈ ਗੱਲ ਨਹੀਂ, ਠੀਕ ਹੈ। ਤੁਸੀਂ ਦੇਖੋ, ਰਾਜੀਵ ਗਾਂਧੀ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਉਨਤਾਲੀ ਸਾਲ ਦੀ ਉਮਰ 'ਚ, ਸਭ ਤੋਂ ਯੰਗੈਸਟ ਪ੍ਰਾਈਮ ਮਿਨਿਸਟਰ। ਉੱਥੇ ਨਰਿੰਦਰ ਮੋਦੀ ਸਾਹਿਬ ਦੇਸ਼ ਦੇ ਪ੍ਰਧਾਨ ਮੰਤਰੀ ਬਣਦੇ ਨੇ ਛਪੰਜਾ ਸਤਵੰਜਾ ਸਾਲ ਦੀ ਉਮਰ 'ਚ। ਜ਼ਿਆਦਾ ਕਾਮਯਾਬ ਕੌਣ ਹੋਇਆ? ਆਪਾਂ ਸਾਰਿਆਂ ਨੂੰ ਪਤਾ ਵੀ ਨਰਿੰਦਰ ਮੋਦੀ ਜ਼ਿਆਦਾ ਕਾਮਯਾਬ ਨੇ। ਹੁਣ ਆਏਂ ਨਾ ਕਹਿ ਦਿਓ ਵੀ ਮੈਂ ਬੀਜੇਪੀ ਦਾ, ਜਸਟ ਐਗਜ਼ਾਮਪਲ ਦੇ ਰਿਹਾ। ਨਰਿੰਦਰ ਮੋਦੀ ਜ਼ਿਆਦਾ ਕਾਮਯਾਬ ਹੋਏ, ਰਾਜੀਵ ਗਾਂਧੀ ਜ਼ਿਆਦਾ ਕਾਮਯਾਬ ਨਹੀਂ ਹੋਏ। ਕਹਿਣ ਦਾ ਮਤਲਬ ਹਰ ਇੱਕ ਦੀ ਕਾਮਯਾਬੀ ਦੀ ਆਪਦੀ ਇੱਕ ਉਮਰ ਹੁੰਦੀ ਹੈ। ਕਿਸੇ ਨੂੰ ਛੋਟੀ ਉਮਰ 'ਚ ਕਾਮਯਾਬੀ ਮਿਲ ਗਈ, ਇਹਦਾ ਮਤਲਬ ਇਹ ਨਹੀਂ ਕਿ ਉਹ ਬਾਅਦ 'ਚੋਂ ਵੀ ਜ਼ਿਆਦਾ ਲੰਬਾ ਕਾਮਯਾਬ ਚੱਲੂ। ਕਿਸੇ ਦੀ ਕਾਮਯਾਬੀ ਬੜੀ ਉਮਰ 'ਚ ਆਉਂਦੀ ਹੈ, ਪਰ ਪੁਰਾਣੇ ਨਾਲੋਂ ਜ਼ਿਆਦਾ ਵੱਡੀ ਕਾਮਯਾਬੀ ਆਉਂਦੀ ਹੈ।
ਤਾਂ ਲੜਦੇ ਰਹੋ। ਜ਼ਿੰਦਗੀ ਦੇ ਸੰਘਰਸ਼ ਦੇ ਵਿੱਚ ਕਦੇ ਵੀ ਸਿਰ ਝੁਕਾਉਣਾ ਨਹੀਂ ਹੈਗਾ, ਲੜਨਾ। ਜਿੰਨੀ ਮੁਸੀਬਤਾਂ ਆਉਣਗੀਆਂ ਤਾਂ ਕਹਿੰਦੇ ਰਹੋ, ਆ ਜਾ ਆ ਜਾ ਜ਼ਿੰਦਗੀ, ਤੇਰੇ ਨਾਲ ਫੇਰ ਪੰਜਾ ਲਾਉਣਾ। ਧੰਨਵਾਦ, ਹੱਸਦੇ ਰਹੋ, ਵਸਦੇ ਰਹੋ। ਵਨਸ ਅਗੇਨ, ਜਿੰਨਾ ਬੱਚੇ ਦਾ PSTET clear ਹੈ, ਮੱਲਾਂ ਮਾਰੋ, ਦੋ ਦਿਨ ਚੰਗੀ ਪਾਰਟੀ ਕਰੋ, ਘੁੰਮੋ, you deserve this. ਉਸ ਤੋਂ ਬਾਅਦ ਆ ਜਾਓ master cadre ਦੀ ਤਿਆਰੀ ਦੇ ਉੱਤੇ। Thank you so much.